फ्यूजन फेस्टिवल कई रंग देखने स्टॉल लगा है ये फ्लेवर ऑफ नेपाल के बारे में है गॉज है हमारे ट्रेडिशनल नाइफ ਔਰ ਸਾਰਾ ਕੁਝ ਲਗਾ ਹੋਇਆ ਇਧਰ। ਹਮੇ ਬਹੁਤ ਅੱਛਾ ਲੱਗ ਰਹਾ ਹੈ ਕਿ ਨੇਪਾਲ ਵੀ ਲੋਕ ਦੇਖ ਰਹੇ ਨੇ। ਨੇਪਾਲ ਵੀ ਰੈਕਗਨਾਈਜ਼ ਹੋ ਰਹਾ ਹੈ। ਫਿਰ ਇਸ ਕੋ ਸਾਈਡ 'ਤੇ ਰੱਖ ਕੇ ਰੈਕਗਨਾਈਜ਼ ਕਰਨੇ ਲਈ। ਅਭੀ ਵੀ ਕਾਗਜ਼ ਨੂੰ ਤੇ ਰੰਗ ਨੂੰ ਬ੍ਰਸ਼ ਦੇ ਨਾਲ ਇਸ ਤਰੀਕੇ ਨਾਲ ਉਹਦਾ ਸਮੇਲ ਬਣਾਉਂਦੇ ਹੋ ਤੁਸੀਂ। ਕਿ ਮੈਨੂੰ ਲੱਗਦਾ ਕਿ ਤਸਵੀਰ ਦੇ ਉੱਤੇ ਵੀ ਜੂੰਦਾ ਹੋ ਜਾਂਦਾ ਬੰਦਾ ਜਾਨ ਪੈ ਜਾਂਦੀ ਹੈ ਨਾ ਇੱਥੇ ਤੁਹਾਨੂੰ ਕੀ ਲੱਗਦਾ ਕਿ ਇੱਥੇ ਕਲਾ ਤੇ ਕਲਾਕਾਰ ਦਾ ਮੁੱਲ ਹੈ ਉਹ ਉਹਦੀ ਕਲਾ ਦੀ ਕਦਰ ਹੈ ਉਸ ਤਰੀਕੇ ਨਾਲ ਲਗਾਤਾਰ ਲੱਗੇ ਹੋਏ ਹੋ ਮਿਹਨਤ ਕਰਦੇ ਰਹੇ ਨੇ ਕਦਰ ਰਹਿ ਨੂੰ ਨਿਰੰਤਰ ਆ ਕਦੇ ਨਾ ਕਦੇ ਤੁਹਾਡਾ ਮੁੱਲ ਜ਼ਰੂਰ ਪੈਂਦਾ ਕੰਟਰੀ ਕੋਈ ਵੀ ਹੋਵੇ ਸਤਿ ਸ਼੍ਰੀ ਅਕਾਲ ਮੈਂ ਹਾਂ ਜਸਪੀਰ ਤੇ ਕੀ ਵੀ ਪੰਜਾਬ ਦੇ ਤੁਹਾਡਾ ਸਵਾਗਤ ਹੈ ਐਸ ਵੇਲੇ ਅਸੀਂ ਸਰੀ ਦੇ ਵਿੱਚ ਆ ਸਰੀ ਫਿਊਜ਼ਨ ਫੈਸਟੀਵਲ ਔਰ ਇਹ ਸਭ ਫੈਸਟੀਵਲ ਦੇ ਵਿੱਚ ਰੰਗਾ ਰੰਗ ਜਿਹੜੇ ਆ ਉਹ ਭਾਂ ਭਾਂ ਦੇ ਭਗਵਾਨ ਵੱਖ-ਵੱਖ ਮੁਲਕਾਂ ਦੀ ਕਲਚਰ ਇਸ ਇੱਕ ਮੰਚ ਦੇ ਉੱਤੇ ਇਕੱਤਰ ਹੋਏ ਤੁਹਾਨੂੰ ਨਜ਼ਰ ਆਉਣਗੀ ਪੂਰਾ ਕੈਨੇਡਾ ਯਾ ਕਹਿ ਲੋ ਕਿ ਸਰੀ ਦੇ ਲੋਕ ਜਿਹੜੇ ਆ ਉਹ ਇਸ ਫਿਊਜ਼ਨ ਫੈਸਟੀਵਲ ਦੇ ਵਿੱਚ ਪਹੁੰਚੇ ਹੋਇਆ ਪੰਜਾਬੀ ਵੀ ਤੁਹਾਨੂੰ ਨਜ਼ਰ ਆ ਜਾਣਗੇ ਪੰਜਾਬੀ ਕਲਚਰ ਵੀ ਇੱਥੇ ਨਜ਼ਰ ਆ ਜਾਏਗਾ ਔਰ ਇਹਦੇ ਤੋਂ ਇਲਾਵਾ ਚਾਹੇ ਹੋਵੇ ਜਰਮਨੀ ਕਿਊਬਾ ਜ਼ਿੰਬਾਬਵੇ ਇਨਾਂ ਦੇ ਫੂਡ ਇਨਾਂ ਦਾ ਕਲਚਰ तमाम ਮੁਲਕਾਂ ਦਾ ਇਸ ਇੱਕ ਮੰਚ ਦੇ ਉੱਤੇ ਇਸ ਤਾਰਿਕ ਦੇ ਤੁਹਾਨੂੰ ਨਜ਼ਰ ਆਏਗਾ ਆਪਾਂ ਇਸ ਫਿਊਜ਼ਨ ਫੈਸਟੀਵਲ ਦਾ ਤੁਹਾਨੂੰ ਕਰਾਨੇ ਆ ਇੱਕ ਦੌਰਾ ਹੈਗੇ ਆਪਾਂ ਕੈਨੇਡਾ ਦੇ ਵਿੱਚ ਆ ਭਾਰਤ ਦੇ ਬਿਲਕੁਲ ਗੁਆਂਢ ਦੇ ਵਿੱਚ ਮੁਲਕ ਹੈ 네ਪਾਲ 네ਪਾਲ ਦਾ ਵੀ ਸਟਾਲ ਇੱਥੇ ਲੱਗਾ ਹੋਇਆ ਔਰ 네ਪਾਲ ਦੇ ਵਸਨੀਕ ਵੀ ਇਸ ਸਰਫੀਜ਼ਨ ਫੈਸਟੀਵਲ ਦੇ ਵਿੱਚ ਮੌਜੂਦ ਨੇ ਕੋਸ਼ਿਸ਼ ਕਰਾਂਗੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ ਔਰ ਕਿੰਨੀ ਦੇਰ ਤੋਂ ਇੱਥੇ ਕੈਨੇਡਾ ਤੋਂ ਆ ਔਰ ਜਿਹੜਾ ਸਟਾਲ ਤੁਸੀਂ ਲਾਇਆ ਨਾ ਇਹਦੇ ਬਾਰੇ ਵੀ ਦੱਸ ਮੇਰਾ ਨਾਮ ਬਿਨੀਸ਼ਾ ਹੈ ਔਰ ਮੈਂ ਕੈਨੇਡਾ ਮੈਂ 15 ਸਾਲ ਸੇ ਹੂੰ ਔਰ ਅੱਜ ਜੋ ਹਮਾਰਾ ਸਟਾਲ ਲੱਗਾ ਹੈ ਇਹ ਫਲੇਵਰ ਆਫ 네ਪਾਲ ਕੇ ਬਾਰੇ ਵਿੱਚ ਹੈ ਸੋ ਹਮਾਰੇ ਸਾਰੇ ਜੋ ਵੀ ਹੈ हम कॉच है हमारे ट्रेडिशनल नाइफ और सारा कुछ लगा हुआ है इधर कैसा लग रहा है जब अपने कल्चर को रिप्रेजेंट करते हैं यहाँ पर कनाडा में सो कैसा महसूस होता है बहुत ही प्राउड महसूस होता है हाँ जी वही है अभी लाइक वी हैव एवरीथिंग सो या इट्स वेरी प्राउड मोमेंट फॉर अस टू बी रिप्रेजेंटिंग हियर ओवर आई थिंक हाउ मेनी कंट्रीज आर हियर 50 कंट्रीज सो या तो अभी संस्कृति के बारे में थोड़ा थोड़ा बता क्या क्या आप कर रहे हैं शोकेश शोकेश। तो मेरा नाम है जनीता मैं कनाडा में सत्रह साल से हूँ तो यहीं पे बड़ा हुई हूँ तो हमें बहुत अच्छा लग रहा है कि नेपाल भी लोग देख रहे हैं नेपाल भी रिकगनाइज हो रहा है हमारी ऑफिशियल लैंग्वेज नेपाली है थोड़ी, थोड़ी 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 हिंदी से सिमिलर है तो इसलिए बात कर सके लेकिन थोड़ा अलग भी है तो अब मेरा भाई बोलेगा नेपाल के बारे में Uh, so my name is Ayush and I'll tell you uh, this is our flag. Um, this is the Nepalese flag. This right here, this is an instrument. It's called a uh, Ma.s our instrument. This right here, this is our weapon. okay. We have two of these. Uh, these are called uh, kukuri.

there was a fight between british and nepal the last resort was the kukri and still the kukri is being used because this is the last uh, this is a very important knife that killed so many of the enemies during the war that's why it is re recognized as still the knife of kharkhas armies thank you yeah, thank you so much वैसे ता इस फ्यूजन फेस्टिवल ਦੇ ਵਿੱਚ ਤੁਹਾਨੂੰ ਕਈ ਰੰਗ ਦੇਖਣ ਨੂੰ ਮਿਲਣਗੇ ਪਰ ਕੁਝ ਰੰਗਾਂ ਦੇ ਨਾਲ ਚਿਹਰੇ ਚਿੱਤਰਣ ਦਾ ਹੁਨਰ ਜਿਹੜਾ ਆ ਚਿਹਰਿਆਂ ਦੇ ਵਿੱਚ ਤਸਵੀਰਾਂ ਦੇ ਵਿੱਚ ਜਾਨ ਪਾਉਣ ਦਾ ਹੁਨਰ ਆ ਉਹ ਵੀ ਇੱਕ ਰੰਗ ਜਿਹੜਾ ਹੈ ਉਹ ਇਸ ਫਿਊਜ਼ਨ ਫੈਸਟੀਵਲ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਸਾਡੇ ਨਾਲ ਇਸ ਵੇਲੇ ਬਲਵਿੰਦਰ ਸਿੰਘ ਆਰਟਿਸਟ ਨੇ ਜੀ ਬਲਵਿੰਦਰ ਆਰਟਿਸਟ ਜਿਹੜੇ ਆ ਤੁਸੀਂ ਦੇਖ ਹੀ ਰਹੇ ਹੋਗੇ ਕਿ ਇਸ ਤਰੀਕੇ ਨਾਲ ਕਾਗਜ਼ ਨੂੰ ਤੇ ਰੰਗ ਨੂੰ ਬ੍ਰਸ਼ ਦੇ ਨਾਲ ਇਸ ਤਰੀਕੇ ਨਾਲ ਉਹਦਾ ਸੁਮੇਲ ਬਣਾਉਂਦੇ ਹੋ ਤੁਸੀਂ ਕਿ ਮੈਨੂੰ ਲੱਗਦਾ ਕਿ ਤਸਵੀਰ ਦੇ ਉੱਤੇ ਵੀ ਜਿਉਂਦਾ ਹੋ ਜਾਂਦਾ ਬੰਦਾ ਜਾਨ ਪੈ ਜਾਂਦੀ ਹੈ ਨਾ ਇਹ ਸਭ ਪ੍ਰਮਾਤਮਾ ਦੀ ਕਿਰਪਾ ਜੀ ਤੁਹਾਡੇ ਪਰਿਵਾਰਾਂ ਦਾ ਅਸ਼ੀਰਵਾਦ ਹੈ ਮੈਂ ਕੁਝ ਨਹੀਂ ਹੈਗਾ ਉਸੀ ਤੋੜਾ ਪਿਆਰ ਕਰਵਾਈ ਜਾ ਰਿਹਾ ਸੀ ਬਲਵਿੰਦਰ ਜੀ ਕਿੰਨੀ ਕੁ ਦੇਰ ਹੋ ਗਈ ਆ ਤੁਹਾਨੂੰ ਇਹ ਹੱਥ ਦੇ ਵਿੱਚ ਬ੍ਰਸ਼ ਫੜਿਆ ਤੇ ਰੰਗਾਂ ਨੂੰ ਜਿਹੜਾ ਆ ਉਹ ਕਾਗਜ਼ ਦੇ ਉੱਤੇ ਉਹ ਘੇਰਦਿਆਂ ਮੈਨੂੰ ਤਾਂ ਐਕਚੁਅਲੀ ਜੋ ਛੋਟਾ ਜਿਹੀ ਸੀ ਮੈਨੂੰ ਜਦ ਤੋਂ ਸ਼ੌਕ ਸੀਗਾ ਹੂੰ ਪਹਿਲਾਂ ਆਪਾਂ ਉਹ ਸਕੂਲ ਟਾਈਮ ਸਿਲੈਕਟੀਆਂ ਹੁੰਦੀਆਂ ਸੀ ਕੋਲੇ ਹੁੰਦੇ ਸੀ ਉਹਨਾਂ ਨਾਲ ਚਾਕ ਨਾਲ ਬਣਾਉਂਦੇ ਪਰ ਹੌਲੀ-ਹੌਲੀ ਇੱਥੇ ਵੱਡੇ-ਵੱਡੇ ਉਸਤਾਦ ਆਦਮੀਆਂ ਨਾਲ ਜਦੋਂ ਆਪਾਂ ਦਾਪਤਾ ਕੈਂਪ ਹੋਇਆ ਮਿਲਦੇ ਰਹੇ ਤਾਂ ਫਿਰ ਹੌਲੀ-ਹੌਲੀ ਅ ਸਮਝ ਵੀ ਆਂਦੀ ਕਿ ਔਰ ਮੈਚਿਓਰਟੀਆਂ ਲੱਗ ਗਈ ਕੰਮ 'ਚ ਵੀ ਸੋ 35 ਇਅਰਸ ਤੋਂ ਤਾਂ ਹੁਣ ਮੈਂ ਪ੍ਰੋਫੈਸ਼ਨਲ ਹੀ ਆ ਜੀ ਹਮ ਸਿੱਖ ਤਾਂ ਅੱਜ ਵੀ ਰਿਹਾ ਤਾਂ ਜਾਰੀ ਹੈ ਕੋਈ ਵੀ ਆਰਟ ਕੋਈ ਵੀ ਹੋਵੇ ਦੀ ਕੋਈ ਲਿਮਟ ਹੈ ਨਹੀਂ ਕਿਸੇ ਚੀਜ਼ ਦੀ ਹਮ ਅਥਾ ਇਹ ਤਾਂ ਸੁੰਦਰ ਹੈ ਹਮ ਸਿੱਖੀ ਜਾਂਦੇ ਹਾਂ ਬਸ ਅੱਛਾ ਕਦੇ-ਕਦੇ ਹੁੰਦਾ ਨਾ ਇੱਕ ਆਰਟਿਸਟ ਲਈ ਕੋਈ ਨਾ ਕੋਈ ਇੱਕ ਇਨਸਪੀਰੇਸ਼ਨ ਹੁੰਦੀ ਆ ਇੱਕ ਟਰਨਿੰਗ ਪੁਆਇੰਟ ਆਂਦਾ ਕਿ ਆਹ ਬੰਦੇ ਦਾ ਮੈਂ ਕੰਮ ਦੇਖਿਆ ਤੇ ਹੁਣ ਮੈਂ ਕੁਝ ਨਾ ਕੁਝ ਸੀਰੀਅਸਲੀ ਕਰਾਂਗਾ ਯਾ ਇਹ ਹੁੰਦਾ ਕਿ ਮੈਂ ਇਹਦੇ ਵਰਗਾ ਬਣਨਾ ਆ। ਕੁਝ ਇਦਾਂ ਦਾ ਕੋਈ ਸ਼ਖਸੀਅਤ ਕੋਈ ਆਰਟਿਸਟ ਹੈ ਸੀਗਾ ਉਹਦਾ ਕਰਕੇ ਸੀਰੀਅਸਲੀ ਇਸ ਪਾਸੇ ਆ ਗਿਆ। ਯਾ ਚੱਲ ਸੋ ਚੱਲਿਆ ਕਿ ਸ਼ੁਰੂ ਤੋਂ ਬਚਪਨ ਤੋਂ ਇਧਰ ਨੂੰ ਤੁਰੇ ਸੀਗੇ ਚੱਲਦੇ ਰਹਿ ਚੱਲਦੇ ਰਿਹਾ ਤੇ ਫਿਰ ਇਧਰਲੇ ਪਾਸੇ ਨੂੰ ਪੱਕੇ ਤੌਰ ਤੇ ਪ੍ਰੋਫੈਸ਼ਨਲ ਹੀ ਹੋ ਗਿਆ। ਹਾਂਜੀ ਉਹ ਤਾਂ ਭਾਈ ਗੱਲ ਤਾਂ ਸਹੀ ਆ ਪਰ ਅਜ ਤੱਕ ਘਰ ਚ ਉਸ ਟਾਈਮ ਵੀ ਜਿਹੜੇ ਪੋਸਟ ਕੈਲੈਂਡਰਸ ਵਗੈਰਾ ਲੱਗਿਆ ਹੁੰਦੇ ਸੀ ਨਾ ਸਾਹਿਬਾਨ ਦੀਆਂ ਤਸਵੀਰਾਂ ਆਉਂਦੀਆਂ ਸੀ। ਸੋ ਸਰਦਾਰ ਸੋਭਾ ਸਿੰਘ ਜੀ ਔਰ ਸਰਦਾਰ ਕ੍ਰਿਪਾਲ ਸਿੰਘ ਜੀ ਜਿਹੜੇ ਮੇਰੀ ਅਧਾਰਸ਼ ਰਹਿਣੀ ਸ਼ੁਰੂ ਤੋਂ ਜੀ ਤੋਂ ਮੈਂ ਉਹਨਾਂ ਦੇ ਕੰਮ ਤੋਂ ਹੀ ਸਿੱਖਦਾ ਰਿਹਾ ਹਾਂ ਕਾਫੀ ਕਾਫੀ ਸਟੱਡੀ ਕੀਤੀ ਉਹਨਾਂ ਦੇ ਕੰਮ ਤੋਂ ਔਰ ਅੱਜ ਵੀ ਸਿੱਖ ਰਿਹਾ ਹਾਂ ਬਾਕੀ ਸਮੇਂ ਸਮੇਂ ਸਿਰ ਉਹ ਬਹੁਤ ਉਹ ਸਾਧਾਰਨ ਆਦਮੀ ਜਿਹੜੇ ਮੇਰੀ ਲਾਈਨ ਚਾਹੇ ਲਾਈਫ ਚਾਹੇ ਸੁਬਾਸ਼ ਸਿੰਘ ਹੋਏ ਅਮਰ ਬੂਸ਼ਾਲੀ ਬਈ ਸੇਸ਼ਰੀਆਮ ਕਈ ਧਰਮਾਂ ਦੀ ਬਹੁਤ ਆਰਟਿਸਟ ਇਸ ਤਰ੍ਹਾਂ ਦੇ ਆਏ ਜੁਨਾਦਗੀ ਵਿੱਚ ਫਿਰ ਕਲਾ ਦੇ ਨਿਖਾਰਨ ਦੇ ਵਿੱਚ ਜਿਹੜਾ ਹੈ ਇੱਕ ਚੀਜ਼ ਹੁੰਦੀ ਆ ਆਪਣੇ ਉੱਥੇ ਮੁਲਕ ਦੇ ਵਿੱਚ ਇਹ ਵੀ ਗੱਲ ਕਹੀ ਜਾਂਦੀ ਆ ਕਿ ਕਲਾ ਦਾ ਨਾ ਉਸ ਤਰੀਕੇ ਨਾਲ ਮੁੱਲ ਪੈਂਦਾ ਨਹੀਂ ਕਲਾਕਾਰ ਦਾ ਵੀ ਮੁੱਲ ਜਿਹੜਾ ਉਸ ਤਰੀਕੇ ਨਾਲ ਨਹੀਂ ਪੈਂਦਾ ਇੱਥੇ ਤੁਹਾਨੂੰ ਕੀ ਲੱਗਦਾ ਕਿ ਇੱਥੇ ਕਲਾ ਤੇ ਕਲਾਕਾਰ ਦਾ ਮੁੱਲ ਹੈ ਉਹ ਉਹਦੀ ਕਲਾ ਦੀ ਕਦਰ ਹੈ ਉਸ ਤਰੀਕੇ ਨਾਲ ਹਾਂ ਇਹ ਸਵਾਲ ਤੁਹਾਡਾ ਜਿਹੜਾ ਤੁਸੀਂ ਬੜਾ ਵਧੀਆ ਪੁੱਛਿਆ ਉਸ ਲਈ ਕੀ ਹੁੰਦਾ ਕਿ ਜਦੋਂ ਇੰਡੀਆ ਬੰਦਾ ਜਿਹੜੇ ਇੰਡੀਆ ਹੁਣ ਵੀ ਆਰਟਿਸਟ ਆ ਕਿ ਮੈਨੂੰ ਫੋਨ ਕਰਦੇ ਨੇ ਜਿਹੜੇ ਰਹਿੰਦੇ ਨੇ ਹੂੰ ਉਹ ਇਦਾਂ ਸੋਚਦੇ ਨੇ ਕਿ ਯਾਰ ਪਤਾ ਨਹੀਂ ਫੋਰਨ 'ਚ ਬੜੀ ਕਦਰ ਆ ਬੜੀ ਇੱਜ਼ਤ ਆ ਵੀ ਇੱਥੇ ਨਹੀਂ ਹੈ ਉੱਥੇ ਬੜਾ ਪੈਸਾ ਮਿਲਦਾ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਕੰਟਰੀ ਕੋਈ ਵੀ ਹੋਵੇ ਅਗਰ ਤੁਸੀਂ ਲਗਾਤਾਰ ਲੱਗੇ ਹੋਏ ਹੋ ਮਿਹਨਤ ਕਰਦੇ ਰਹੇ ਨੂੰ ਕਰਦੇ ਰਹੇ ਨੂੰ ਨਿਰੰਤਰ ਆ ਤੜੇ ਨਾ ਕਦੇ ਤੁਹਾਡਾ ਮੁੱਲ ਜ਼ਰੂਰ ਪੈਂਦਾ ਕੰਟਰੀ ਕੋਈ ਵੀ ਹੋਵੇ ਤੇ ਜੇ ਨਹੀਂ ਤੁਸੀਂ ਕੰਮ ਕਰ ਰਹੇ ਨਿਰੰਤਰ ਲਗਾਤਾਰ ਤੁਸੀਂ ਨਹੀਂ ਸਾਧਨਾ ਕਿਉਂਕਿ ਇਹਦੇ ਵਿੱਚ 2-4 ਘੰਟੇ ਵਾਲੀ ਗੱਲ ਹੈ ਬਿਲਕੁਲ ਬਿਲਕੁਲ ਡੁੱਬਣਾ ਪੈਂਦਾ ਨਾ ਰਾਤ ਦਿਨ ਕਿ ਕਰਨਾ ਪੈਂਦਾ ਜੀ ਇਹ ਤਾਂ ਭੁੱਲ ਜਿਵੇਂ ਬੰਦਾ ਕਰਫੂ ਦਾ ਮਾਹੌਲ ਦੇਖ ਵਾਲਾ ਕੰਮ ਹਾਂ ਕਰਫੂ ਦੇ ਤਮਾਸ਼ਾ ਦੇਖਣ ਉਹ ਹੀ ਗੱਲ ਹੈ ਇਹ ਭੁੱਲ ਜਿਵੇਂ ਬੰਦਾ ਵੀ ਮੈਂ ਆਹ 2-4 ਪਿੰਟੀਆਂ ਮਾਰਾ ਕੇ ਹੁਣ ਪਤਾ ਨਹੀਂ ਮੈਂ ਕੀ ਬਣ ਜੂ ਇਹ ਉਮਰਾਂ ਦੀ ਹੈ ਗੱਲ ਨਾ ਇਹਦੇ ਵਿੱਚ ਹਾਂ ਇੱਕ ਅਗਰ ਤੁਸੀਂ ਸਭ ਭੁੱਲ ਕੇ ਲੱਗੇ ਰੇ ਸਮਰਪਿਤ ਭਾਵ ਨਾਲ ਹਮ ਸਿਰਕ ਟਾਈਮ ਜ਼ਰੂਰ ਆਂਦਾ ਵੀ ਤੁਹਾਡੀ ਸੋਚ ਤੋਂ ਵੀ ਵੱਧ ਪਰਮਾਤਮਾ ਦੇ ਦਿੰਦਾ ਤੁਹਾਨੂੰ ਦੋਗਾਂ ਦਾ ਪਿਆਰ ਸੌੜਤ ਪੈਸਾ ਸਾਰਾ ਖੁਸ਼ ਆਇੰਦਾ ਉਹ ਕਿਤੇ ਵੀ ਆ ਉਹ ਚਾਹੇ ਇੰਡੀਆ ਐ ਤੁਸੀਂ ਯੂਐਸਏ ਚਲਜੋ ਕੈਨੇਡਾ ਜੋ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ ਸਲਾ ਦੇ ਚਾਵਾਂ ਸਾਰੀ ਜਗ੍ਹਾ ਹੀ ਹੁੰਦੇ ਨੇ ਠੀਕ ਹੈ ਨਾ ਗੱਲ ਉਹੀ ਆ ਜੋ ਤੁਸੀਂ ਕੰਮ ਕਰਦੇ ਹੋ ਹੌਲੀ ਹੌਲੀ ਪਰ ਇਹ ਦੋ ਚਾਰ ਸਾਲ ਵਾਲੀ ਗੱਲ ਦੀ ਯਾਰ ਇਹਦੇ ਚ ਉਮਰ ਹੀ ਲੱਗ ਜਾਂਦੀ ਆ ਬਿਲਕੁਲ ਇਹ ਕਲਾ ਬਹੁਤ ਬਹੁਤ ਮੁਸ਼ਕਲ ਹੈ ਉਹ ਕਹਿੰਦਾ ਵੀ ਤਲਵਾਰ ਤੇ ਚੱਲਣ ਵਾਲੀ ਉਹ ਗੱਲ ਐ ਇਹ ਤਾਂ ਦੀ ਸੌਖਾ ਕੰਮ ਨਹੀਂ ਹੈਗਾ ਜੇ ਆਪਾਂ ਕਹਿ ਲਈਏ ਨਾ ਕਿ ਆਪਾਂ ਦੋ ਚਾਰ ਸਾਲ ਦੇ ਵਿੱਚ ਆਰਟਿਸਟ ਬਣ ਕੇ ਜਿਦਾ ਉਹ ਸਿੰਗਰ ਬਣ ਗਿਆ ਇਤਨਾ ਨਹੀਂ ਬਣਦਾ ਹੈਗਾ ਉਹਦਾ ਨਫੀ ਕੱਲ ਨਾ ਯਾਰ ਇਹ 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 ਕਲਾ ਚੀਜ਼ ਹੀ ਇਹੋ ਜਿਹੀ ਹੁੰਦੀ ਆ ਮੈਂ ਇੱਕ ਥੋੜਾ ਜਿਹਾ ਹਟ ਕੇ ਥੋੜਾ ਜਿਹਾ ਇਹ ਕਹਿ ਸਕਦੇ ਕਿ ਹਲਕਾ ਜਿਹਾ ਇੱਕ ਸਵਾਲ ਪੁੱਛਣਾ ਚਾਹੁੰਦਾ ਹਾਂ ਹੁੰਦਾ ਕੀ ਹੈ ਕਿ ਸਾਡੇ ਆਮ ਤੌਰ ਤੇ ਹੁੰਦਾ ਨਾ ਕਿ ਜੇ ਕੋਈ ਕਲਾਕਾਰ ਆ ਕੋਈ ਚਾਰ ਰਿਸ਼ਤੇਦਾਰ ਇਕੱਠੇ ਹੋ ਗਏ ਕਹਿੰਦੇ ਚੱਲ ਫਿਰ ਗਾ ਕੇ ਸੁਣਾ ਹਨਾ ਜੇ ਕੋਈ ਕਾਮੇਡੀ ਕਰਦਾ ਉਹਨੂੰ ਕਹਿੰਦੇ ਚੱਲ ਦੋ ਚਾਰ ਚੁਟਕਲੇ ਸੁਣਾ ਸਾਨੂੰ ਹਸਾ ਕੇ ਦਿਖਾ ਜਰਾ ਟਵਾਡੇ ਵਾਲੇ ਦੁਆਲੇ ਤੇ ਲੋਕ ਜਦੋਂ ਇਕੱਠੇ ਹੁੰਦੇ ਆ ਤੇ ਫਿਰ ਕਹਿੰਦੇ ਯਾਰ ਮੇਰੀ ਫੋਟੋ ਵੀ ਬਣਾ ਦੇ ਹਨਾ ਤੇ ਜਦੋਂ ਤੁਸੀਂ ਕਹਿੰਦੇ ਹੋਵੋਗੇ ਕਿ ਸਮਾਂ ਲੱਗਦਾ ਫਿਰ ਉਹ ਕਹਿੰਦੇ ਹੁਣ ਆਕੜ ਹੋ ਗਈ ਹਨਾ ਹਾ ਇਹ ਤਾਂ ਹੁੰਦਾ ਯਾਰ ਦੇਖੋ ਜਦੋਂ ਜਦੋਂ ਇੱਕ ਸਕੂਲ ਟਾਈਮ ਚ ਹੁੰਦਾ ਤੁਹਾਨੂੰ ਵੀ ਪਤਾ ਬਾਜੀ ਵੀ ਆਪਣੇ ਕੋਲ ਟਾਈਮ ਹੁੰਦਾ ਹੁੰਦਾ ਹਨਾ ਬਚਪਨ ਚ ਕੋਈ ਰਿਸਪੌਂਸਿਬਿਲਟੀ ਕੋਈ ਜ਼ਿੰਮੇਵਾਰੀਆਂ ਨਹੀਂ ਹੁੰਦੀਆਂ ਬਿਲਕੁਲ ਸੋ ਕਿਸੇ ਨੇ ਕਹਿਦਾ ਰਿਸ਼ਤੇਦਾਰ ਨੇ ਅੱਪਾ ਕਿਸਮ ਬਣਾ ਕੇ ਵੀ ਦੀਦੀਏ ਗੈਸਟ ਵੀ ਕਰਦੀਦੀ ਆ ਵੀ ਲੈ ਗਿਆ ਯਾਰ ਆ ਵੀ ਪਈਆ ਲੈ ਗਿਆ ਕਿਸੇ ਨੂੰ ਪਸੰਦ ਆ ਕੀ ਹਨਾ ਜੀ ਟਾਈਮ ਟੂ ਟਾਈਮ ਫਿਰ ਟਾਈਮ ਇੰਨਾ ਬੱਦਲ ਸਾਰੀ ਆਪਾਂ ਬਿਜ਼ੀ ਜਨੇ ਹੋਏ ਨੇ ਆਪਣੀ ਲਾਈਫ ਦੇ ਵਿੱਚ ਕਿ ਆਪਾਂ ਉਸ ਤਰ੍ਹਾਂ ਫਿਰ ਨਹੀਂ ਕਰ ਸਕਦੇ ਕੋਈ ਪ੍ਰੋਫੈਸ਼ਨ ਵੀ ਹੋ ਜਾਂਦਾ ਭਾਈ ਰਿਸ਼ਤੇਦਾਰ ਨੇ ਬਹੁਤ ਕਹਿਣਗੇ ਉਹ ਮੇਰੇ ਘਰੇ ਤੋਂ ਆ ਨਹੀਂ ਲਾਈ ਪੇਂਟਿੰਗ ਜਾ ਉਹ ਬੜਾ ਯਾਰ ਫਿਰ ਮੁਸ਼ਕਿਲ ਜਾ ਹੁੰਦਾ ਕਿਉਂਕਿ 1 ਘੰਟੇ 2 ਘੰਟੇ ਦਾ ਕੰਮ ਨਹੀਂ ਹੈ ਭਾਜੀ ਇੱਕ ਤਸਵੀਰ ਨੂੰ ਪਤਾ ਨਹੀਂ ਕਿੰਨਾ ਚਿਰ ਲੱਗਣਾ 2 ਮਹੀਨਾ ਲੱਗਣਾ 15 ਦੇ ਲੱਗਣਿਆ 2 ਮਹੀਨੇ ਲੱਗਣਿਆ ਸੋ ਬੜਾ ਮੁਸ਼ਕਿਲ ਜਿਹਾ ਧਮਾ ਕਿਉਂਕਿ ਸਾਡਾ ਰੋਜ਼ਗਾਰ ਵੀ ਹੈ ਪ੍ਰੋਫੈਸ਼ਨ ਵੀ ਹੈ ਬਿਲਕੁਲ ਅਸੀਂ ਐਦਾ ਇਦਾਂ ਕਰ ਨਹੀਂ ਸਕਦੇ ਹੈਗੇ ਜੇ ਘੋੜਾ ਘਾਰਾਂ ਦੋਸਤੀ ਕਰੇਗਾ ਤੇ ਖਾਏਗਾ ਕਿ ਸਿੱਧੀ ਜੀ ਗੱਲ ਇਹ ਆ ਮੈਂ ਦੇਖ ਰਿਹਾ ਇੱਥੇ ਜੇ ਰਿਸ਼ਤੇਦਾਰ ਨੇ ਯਾਰ ਦੋਸਤ ਨਹੀਂ ਅਸੀਂ ਪੂਰਾ ਆਦਰ ਮਾਨ ਕਰਦੇ ਹਾਂ ਉਹਦਾ ਔਰ ਬਹੁਤ ਉਹਨਾਂ ਤੋਂ ਵੀ ਵੈਸੇ ਵੈਸੇ ਵੀ ਆਪਣੀ ਪ੍ਰਾਈਸ ਉਹ ਰੱਖੀ ਹੋਈ ਹੈ ਘੱਟ ਰੱਖੀ ਹੋਈ ਹੈ ਉਹਨਾਂ ਨੂੰ ਹੋਰ ਵੀ ਅਸੀਂ ਕਹਿੰਨਾ ਵੀ ਯਾਰ ਕੋਈ ਗੱਲ ਨਹੀਂ ਹੋਰ ਅਸੀਂ ਲੈਸ ਕਰਾਂਗੇ ਇਹ ਤਾਂ ਕਰ ਸਕਦੇ ਆ ਇਹ ਤਾਂ ਦਾ ਜਾਇਜ਼ ਆ ਉਹਨਾਂ ਦਾ ਹੱਕ ਵੀ ਮੰਨਦਾ ਇਹ ਤਾਂ ਬਿਲਕੁਲ ਬਿਲਕੁਲ ਅੱਛਾ ਮੈਂ ਦੇਖ ਰਿਹਾ ਕਿ ਇਹ ਕਲਰਸ ਦੇ ਕਮਾਲ ਹੈਗੇ ਨੇ ਉੱਪਰ ਪੈਨਸਲ ਦਾ ਕਮਾਲ ਹੈਗਾ 스케ਚਿੰਗ ਜਿਹੜੀ ਐ ਆਪਣੇ ਆਪ ਨੂੰ ਕਿਹੜੀ ਵਿਧਾ ਦੇ ਵਿੱਚ ਜ਼ਿਆਦਾ ਕੰਫਰਟ ਮਹਿਸੂਸ ਕਰਦੇ ਹੋ 스케ਚ ਦੇ ਵਿੱਚ ਜ਼ਿਆਦਾ ਮਹਿਸੂਸ ਵਧੀਆ ਕਰਦੇ ਹੋ ਜਾਂ ਕਲਰਸ ਦੇ ਨਾਲ ਜਦੋਂ ਖੇਡਦੇ ਹੋ ਉਦੋਂ ਤੁਹਾਨੂੰ ਲੱਗਦਾ ਕਿ ਛੇ ਮਜ਼ਾ ਆਉਂਦਾ ਮੈਨੂੰ ਅਸਲ ਦੇ ਵਿੱਚ ਉਸਨਜੀ ਭਾਜੀ ਆਪਾਂ ਜੋ ਸਟਾਰਟਿੰਗ ਕਰਦੇ ਆ ਕੋਈ ਕਲਰ ਨਹੀਂ ਕਰਦਾ ਹੁੰਦਾ ਤੁਹਾਨੂੰ ਪਤਾ ਹੈ ਸਟਾਰਟਿੰਗ ਜਦ ਹੁੰਦੀ ਹੈ ਨਾ ਆਪਣੀ ਸਲੇਟੀ ਤੋਂ ਪੈਨਸਲਾਂ ਤੋਂ ਕੱਥੀਆਂ ਤੋਂ ਬਿਲਕੁਲ ਹਨਾ ਗੋਲਾ ਹੋ ਗਿਆ ਚਾਕ ਹੋ ਗਿਆ ਆਪਣੇ ਅੱਜ ਜਵਾਨ ਦਾ ਸਟਾਰਟਿੰਗ ਚ ਆਪਾਂ ਉਤੋਂ ਸਟਾਰਟ ਕਰ ਦਿੰਦੇ ਆ ਪੈਨਸਲ ਤੋਂ ਵੀ ਕਰ ਦਿੰਦੇ ਆ ਕੱਚੀ ਪੈਨਸਲ ਤਾਂ ਅਸਲ ਚ ਮੀਡੀਅਮ ਚ ਸਵਾਦ ਨਹੀਂ ਹੈ ਸਵਾਦ ਤਾਂ ਥੋੜਾ ਕਰਨ ਦੇ ਵਿੱਚ ਆ ਇੰਜੋਏ ਕਰਨ ਆਣਾ ਤੁਸੀਂ ਕਿੰਨੇ ਸਮਰਨ ਪਤ ਭਾਵਨਾ ਕਰ ਰਹੇ ਹੋ ਕੰਮ ਉਹਦੇ ਚ ਸਵਾਦ ਹੈ ਮੀਡੀਅਮ ਚ ਸਵਾਦ ਨਹੀਂ ਹੈਗਾ ਹਨ ਜਦੋਂ ਬੰਦਾ ਜਿੱਦਾਂ ਮੈਂ ਐਗਜ਼ਾਮਪਲ ਦੱਸਦਾ ਤੁਹਾਨੂੰ ਕਿ ਮੈਂ ਬੱਚਾ ਸੀਗਾ ਉਹਦੀ ਫੈਮਿਲੀ ਸੀ ਕੋਈ ਬਹੁਤ ਅਮੀਰ ਨਹੀਂ ਸੀ ਹੈਗਾ ਮੈਂ ਹਨਾ ਸੋ ਕਲਰਾਂ ਵਾਲੀ ਪੈਸੇ ਨਹੀਂ ਸੀ ਹੁੰਦੇ ਉਹ ਕਿਤੇ ਦੇਖਣਾ ਅਸਲੀਅਤੀ ਆ ਯਾਰ ਇਹਨਾਂ ਬਣਾ ਦਾ ਅਕੂਲਾ ਪੈਜਣਾ ਬਣਾ ਦੋ ਉੱਚ ਰਸ ਬਣਾਉਂਦਾ ਸੀ ਮਜ਼ਾ ਬਣਾਉਂਦਾ ਹੁੰਦਾ ਸੀ ਕਿਉਂਕਿ ਫਿਕਰਫਕਾ ਹੁੰਦਾ ਨਹੀਂ ਸੀ ਜਿਹੜਾ ਇਹ ਸੀ ਵੀ ਕੋਈ ਇੱਚੋ ਪੈਸੇ ਆਣ ਯਾਰ ਘਰੇ ਘਰ ਚ ਲਾਣਾ ਆਪਾਂ ਹਨਾ ਉਹਦੇ 'ਚ ਬੜਾ ਸਵਾਦ ਸੀਗਾ ਉਹ ਸਮਰਪਣ ਇੰਨਾ ਹੁੰਦਾ ਤੁਸੀਂ ਬੱਚੇ ਨੂੰ ਦੇਖੋ ਕਦੇ ਉਹ ਸਾਡੇ ਤੋਂ ਜ਼ਿਆਦਾ ਇੰਜੋਏ ਕਰ ਰਿਹਾ ਹੁੰਦਾ ਤੇ ਹੁਣ ਤਾਂ ਪ੍ਰੋਫੈਸ਼ਨ ਹੋ ਗਿਆ ਨਾ ਕਈ ਵਾਰੀ ਹੁਣ ਇਦਾਂ ਹੁੰਦਾ ਭਾਜੀ ਕੋਈ ਕਈ ਵਾਰੀ ਅਲੱਗ ਹੋਊ ਇਹ ਤਾਂ ਪੈਂਦੀ ਸਾਨੂੰ ਯਾਰ ਏਨੇ ਦਿਨ ਇਹ ਚਾਹੀਦੇ ਤਾਂ ਤਾਂ ਹਫ਼ਤੇ 'ਚ ਚੱਲਦੀ ਆ ਉਹ ਕੰਮ ਹੁੰਦਾ ਸਾਡੇ ਹਸਾਬ ਨਾਲ 15 ਦਿਨਾਂ ਦਾ ਜਾਂ 20 ਦਿਨ ਦਾ ਬਿਲਕੁਲ ਹੁਣ ਉਹਦੇ ਨਾਲ ਕੀ ਸਵਾਦ ਖਤਮ ਹੋ ਜਾਂਦਾ ਸਾਡਾ ਵੀ ਆਪਣਾ ਰਸ ਉਹ ਕੰਮ ਜਿੱਦਾਂ ਅਸੀਂ ਕਰਨਾ ਚਾਹੁੰਦੇ ਹੁਣ ਉਹਦਾ ਹੋ ਨਹੀਂ ਰਿਹਾ ਹੁੰਦਾ ਮਤਲਬ ਇਰਿਟੇਟ ਵੀ ਕਈ ਵਾਰੀ ਹੋ ਜੀਦਾ ਜੀ ਪਰ ਪ੍ਰੋਫੈਸ਼ਨ ਕਰਕੇ ਕਰਨਾ ਵੀ ਪੈਂਦਾ ਕਿ ਉਹਲਾ ਕਹਿੰਦਾ ਜੇ ਸਾਨੂੰ ਤਾਂ ਚਾਹੀਦੀ ਐਨੀ ਤਰੀਕ ਨੂੰ ਸਜਾ ਤਾ ਮੈਰਿਜ ਐਨੀਵਰਸਰੀ ਹੈ ਗਿਫਟ ਕਰਨਾ ਆ ਜਾਂ ਜਿੱਤਾ ਵੀ ਹੈ ਨਾ ਸੋ ਉਹਨੇ ਹਿਸਾਬ ਨਾਲ ਕਰਨਾ ਪੈਂਦਾ ਪਰ ਉਹ ਫਿਰ ਰਸ ਨਹੀਂ ਉਦਾਂ ਫਿਰ ਰਸ ਨਹੀਂ ਰਹਿੰਦਾ ਜਦੋਂ ਮੈਨੂੰ ਪ੍ਰੋਫੈਸ਼ਨਲ ਹੋ ਜਾਂਦਾ ਕਈ ਵਾਰੀ ਨਾ ਬਨਿਆ ਜਾਂਦਾ ਨਾਲੇ ਆਰਟਿਸਟ ਨੂੰ ਵੀ ਲੱਗਦਾ ਰਹਿੰਦਾ ਨਾ ਯਾਰ ਅਜੇ ਵੀ ਕੁਝ ਅਧੂਰਾਪਨ ਹੈਗਾ ਕੁਝ ਇੱਥੇ ਵੀ ਮੈਂ ਛੇੜਖਾਨੀ ਕਰ ਦਣਾ ਥੋੜਾ ਰੰਗ ਦਾ ਟੱਚ ਇੱਥੇ ਵੀ ਦੇ ਦਣਾ ਨਾ ਸਮਾ ਜਾਈਦਾ ਫਿਰ ਸਾਨੂੰ ਮਜ਼ਾ ਆਉਂਦਾ ਕੋਈ ਸਾਡੀ ਆਪਣੀ ਵੀ ਸੈਟੀਸਫੈਕਸ਼ਨ ਚਾਹੀਦੀ ਆ ਸਾਨੂੰ ਥੋੜਾ ਮਜ਼ਾ ਤਾਂ ਆਉਂਦਾ ਕਿ ਅਸੀਂ ਆਪਣੇ ਮੁਤਾਬਕ ਕੰਮ ਕਰ ਸਕੀਏ ਜਦੋਂ ਸਾਨੂੰ ਬਣਵਾਉਣ ਵਾਲੇ ਚਲੋ ਸਤਿਕਾਰਯੋਗ ਨੇ ਉਹਨਾਂ ਨੇ ਪੈਸੇ ਖਰਚਨੇ ਉਹਨਾਂ ਦੀ ਇੱਛਾ ਜ਼ਰੂਰੀ ਆ ਹਨਾ ਪਰ ਸਾਡੀ ਸਾਡੀ ਹੁੰਦੀ ਹੈ ਕਿ ਸਾਡੇ ਤੇ ਯਾਰ ਥੋੜਾ ਛੱਡਿਆ ਜਾਵੇ ਕੁਛ ਨਾ ਟਾਈਮ ਦਾ ਨਾ ਸਾਨੂੰ ਪੁੱਛਿਆ ਜਾ ਵੀ ਤੇ ਕਈ ਵਾਰੀ ਮੈਂ ਪੈਸੇ ਦੇ ਮਾਮਲੇ 'ਚ ਹੀ ਬਹੁਤ ਉਹ ਕਰਨਗੇ ਕਈ ਵਾਰੀ ਉਹ ਫਿਰ ਪੜ ਗਈ ਇਹ ਤਕਲੀਫ ਹੁੰਦੀ ਆ ਫਿਰ ਮੈਂ ਹੱਥ ਜੋੜ ਲੈਣਾ ਯਾਰ ਮੈਂ ਬਨਾਨੀ ਨਹੀਂ ਹੈ ਹਨਾ ਕਿਉਂਕਿ ਮੈਨੂੰ ਪਤਾ ਹੈ ਨਾ ਵੀ ਕਿੰਨਾ ਕੁ ਟਾਈਮ ਲੱਗਣਾ ਹੈ ਨਾ ਕਿੰਨਾ ਤੇ ਉਹ ਸਾਨੂੰ ਪਤਾ ਹੁੰਦਾ ਅਲੱਗ ਦਾ ਕਹਿੰਦਾ ਯਾਰ ਪਤਾ ਨਹੀਂ ਜਿਹੜੇ ਪਰ ਕਦਰ ਦਾ ਨੇ ਉਹ ਬੋੜੀ ਕਦਰ ਕਰਦ ਨੇ ਐਸੀ ਗੱਲ ਨਹੀਂ ਇਹ ਚਿਹਰੇ ਤਾਂ ਤੁਸੀਂ ਚਿੱਤਰ ਦਿਓ ਮੈਂ ਦੇਖ ਰਿਹਾ ਕਿ ਚਿਹਰਿਆਂ ਦੇ ਵਿੱਚ ਜਸਟਨ ਟਰੂਡੋ ਉਹਨਾਂ ਦਾ ਪਰਿਵਾਰ ਹੈਗਾ ਆ ਸਿੱਧੂ ਮੂਸੇਵਾਲਾ ਨਜ਼ਰ ਆ ਰਿਹਾ ਵਿੱਚ ਹੋਰ ਚਿਹਰੇ ਨਜ਼ਰ ਆ ਰਿਹਾ ਇਹਨਾਂ ਚਿਹਰਿਆਂ ਤੋਂ ਹਟ ਕੇ ਜਿੰਨਾਂ ਕੋ ਬਾਤਾਂ ਜ਼ਿਆਦਾ ਜਾਣਕਾਰੀ ਨਹੀਂ ਆ ਇੱਕ ਐਪਸਿਡ ਆਰਟ ਵੀ ਹੁੰਦਾ ਆ ਐਪਸਿਡ ਆਰਟ ਨੂੰ ਤੁਸੀਂ ਕਿਵੇਂ ਦੇਖਦੇ ਹੋ ਤੁਸੀਂ ਉਹਨਾਂ ਦਾ ਆਪਣਾ ਸਟਾਈਲ ਦਾ ਅੰਦਾਜ਼ ਆ ਉਹਨਾਂ ਨੂੰ ਰਸ ਆਂਦਾ ਤੇ ਸਾਡੀ ਆਪਣੀ ਸ਼ੈਲੀ ਆ ਅਸੀਂ ਰੀਅਲਿਸਟਿਕ ਕਰਦੇ ਆ ਜੀ ਸੋ ਅਸੀਂ ਜੋ ਹਿਸਟੋਰੀਕਲ ਤਸਵੀਰਾਂ ਚਿੱਤਰਦੇ ਹਾਂ ਜਾਂ ਫਿਗਰੇਟਿਵ ਕੰਮ ਕਰਦੇ ਹਾਂ ਹਨਾ ਉਹਦੇ ਵਿੱਚ ਅਸੀਂ ਕੀ ਐਬਸਟ੍ਰੈਕਟੀ ਕੀ ਬਣਾਵਾਂਗੇ ਅਸੀਂ ਅਸੀਂ ਹਨਾ ਅਸੀਂ ਪੋਰਟਰੇਟ ਹੁਣ ਤੁਹਾਨੂੰ ਤਾਂ ਤੁਹਾਡੇ ਵਰਗੇ ਬਣਾਉਣਾ ਪੈਣਾ ਬਿਲਕੁਲ ਮੈਂ ਕਿੱਦਾਂ ਬਣਾਉਂਦਾ ਉਹ ਮੈਂ ਕਿੱਦਾਂ ਬਣਾ ਸਕਦਾ ਨਹੀਂ ਕਈ ਵਾਰੀ ਐਦਾਂ ਹੁੰਦਾ ਕਿ ਚਿਹਰੇ ਚਿੱਤਰਦੇ ਆਪਾਂ ਵੱਖਰੇ ਤੌਰ ਤੇ ਪਰ ਕੁਝ ਲੋਕ ਹੁੰਦੇ ਨੇ ਜਦੋਂ ਇਕਾਂਤ ਦੇ ਵਿੱਚ ਬੈਠ ਕੇ ਜਿਹੜੀ ਪੇਂਟਿੰਗ ਆਪਣੇ ਲਈ ਕਰਦੇ ਆ ਉਹਦੇ ਵਿੱਚ ਕੁਝ ਨਾ ਕੋਈ ਡਿਫਰੈਂਟ ਭਾਲਦੇ ਆ ਕੋਈ ਕ੍ਰੀਏਟਿਵ ਭਾਲਦੇ ਆ ਉਹਦੇ ਵਿੱਚ ਉਹ ਇਦਾਂ ਦੇ ਚਿਹਰੇ ਨਹੀਂ ਰੀਅਲਿਸਟਿਕ ਚਿਹਰੇ ਨਹੀਂ ਲੱਭਦੇ ਹੋ ਦੇਖੋ ਮੈਂ ਤਾਂ ਸਾ ਜਿੱਦਾਂ ਇਹ ਉਹ ਠੀਕ ਆ ਗੱਲ ਜਿਹੜੀ ਇਮੇਜੀਨੇਸ਼ਨ ਆ ਉਹਦੇ ਤੋਂ ਬੜਾ ਕੁਝ ਹੋ ਜਾਂਦਾ ਹੁੰਦਾ ਬਿਲਕੁਲ ਪਰ ਜਿਹੜਾ ਹੁਣ ਮੈਂ ਮੈਂ ਸਜੇਟਿਵ ਆਰਟਿਸਟ ਆ ਪੋਰਟਰੇਟ ਆਰਟਿਸਟ ਆ ਯਾ ਲੈਂਡਸਕੇਪ ਲੋ ਕਰਵਾਉਂਦੇ ਆ ਜਾਂ ਹਿਸਟੋਰੀਕਲ ਕੰਮ ਕਰਵਾਉਂਦੇ ਆ ਹਨ ਉਹ ਤਾਂ ਮੈਨੂੰ ਤੁਹਾਡਾ ਤੁਸੀਂ ਮੰਨ ਲਓ ਆ ਗਏ ਸੀ ਕਿ ਯਾਰ ਭਾਜੀ ਫਾਜ਼ਲ ਦਾ ਪੋਰਟਰੇਟ ਬਣਾਉਣਾ ਬਿਲਕੁਲ ਫਾਜ਼ਲ ਸਾਹਿਬ ਦਾ ਹੀ ਬਣਾਉਣਾ ਪੈਣਾ ਬਿਲਕੁਲ ਬਿਲਕੁਲ ਠੀਕ ਹੈ ਨਾ ਤੁਸੀਂ ਕਹਿੰਦੇ ਮਰੀ ਫੈਮਿਲੀ ਪਿਕਚਰ ਚਾਹੀਦੀ ਆ ਉਹਨੂੰ ਮੈਂ ਰੀਅਲਿਸਟਿਕ ਵਰਕ ਕੀ ਕਰੂੰਗਾ ਤੁਹਾਨੂੰ ਹਰ ਰੀਅਲਿਸਟਿਕ 'ਚ ਵੀ ਆਪਣੇ ਆਪਣੇ ਅੰਦਾਜ਼ ਹੁੰਦੇ ਨੇ ਕੋਈ ਅਲਾ ਕਹਿੰਦਾ ਯਾਰ ਥੋੜਾ ਮੈਨੂੰ ਹਾਈਪਰ ਰੀਅਲਿਸਟਿਕ ਚਾਹੀਦਾ ਬਹੁਤ ਡੀਟੇਲ ਚਾਹੀਦੀ ਆ ਕੋਈ ਕਹਿੰਦਾ ਯਾਰ ਥੋੜਾ ਟੈਕਸਚਰ ਹੋਵੇ ਮਜ਼ਾ ਆਵੇ ਪ੍ਰਾਚੀਨ ਲੱਗਣ ਹਨ ਕਾਫੀ ਕੁਛ ਹੈ ਮਤਲਬ ਆਰਟ ਤੇ ਯਾਰ ਬਹੁਤ ਬਹੁਤ ਕੁਛ ਹੈ ਮਤਲਬ ਉਮਰ ਛੋਟੀ ਜੀ ਹੈ ਤੇ ਕਰਨ ਨੂੰ ਯਾਰ ਇੰਨਾ ਕੁਛ ਹੈ ਸਮਝਣ ਨੂੰ ਇੰਨਾ ਕੁਛ ਹੈ ਵੀ ਕੀ ਕਰੀਏ ਯਾਰ ਉਮਰ ਹੀ ਹੈ ਛੋਟੀ ਆ ਕੋਈ ਹੋਏ 5-700 ਸਾਲ ਦੀ ਉਮਰ ਤੇ ਤਾਂ ਥੋੜਾ ਜਿਆ ਕਦੇ ਸਾਡੇ ਸਰਦੂਲ ਸਿਕੰਦਰ ਭਾਜੀ ਹੁੰਦੇ ਸੀ ਸਿੰਗਰ ਨਾ ਉਹ ਕਹਿੰਦੇ ਸੀ ਯਾਰ ਬਲਵਿੰਦਰ ਵੀ ਵੀ ਉਮਰ ਘੱਟੋ ਘੱਟ 500 ਸਾਲ ਚਾਹੀਦੇ ਹੋ ੱਲੇ ਤਾਂ 2.5-300 ਨਾ ਸਾਲ ਸਿੱਖਣ ਨੂੰ ਲਾਵੇ ਬਿਲਕੁਲ ਫਿਰ ਆਪਣਾ ਕਰਨਾ ਸ਼ੁਰੂ ਕਰੇ ਹਾਂ ਉਸਾਰ ਮੇਰ ਸਿੰਘ ਹੁੰਦੇ ਸੀ ਸਰਦਾਰ ਸੁਭਾ ਸਿੰਘ ਜੀ ਕੋਲੋਂ ਵੀ ਸਿੱਖੇ ਨੇ ਉਹ ਕਹਿੰਦੇ ਸੀ ਯਾਰ ਮੈਂ ਕਹਿੰਦਾ ਉਸਤਾਦ ਜੀ ਜ਼ਿੰਦਗੀ ਚ ਬੜਾ ਕੁਝ ਪਾ ਲਿਆ ਮਾਨ ਸਨਮਾਨ ਇਨਾ ਮੈਂ ਸੈਟੀਸਫਾਈਡ ਹੈ ਹਾਂ ਕਹਦਾ ਯਾਰ ਨਹੀਂ ਕਹਦਾ ਹੁਣ 85 ਦਾ ਹੋ ਗਿਆ ਕਹਿੰਦਾ ਯਾਰ ਹੁਣ ਥੋੜਾ ਜਿਆਦਾ ਰੰਗਾਂ ਦਾ ਸਮਝਣ ਲੱਗ ਗਿਆ ਸਵਾਦ ਆ ਲੱਗਿਆ ਸੀ ਕਹਿੰਦਾ ਕੰਮ ਬੜਾ ਸਮਝਣ ਕਹਦਾ ਯਾਰ ਹੁਣ ਬਸ ਹੁਣ ਕਹਿੰਦਾ ਸਮ ਆ ਗਿਆ ਕਹਿੰਦਾ ਮੈਂ ਬਦਲ ਸੈਟੀਸਫਾਈਡ ਆਰਟਿਸਟ ਬਣਾਇਆ ਬਸ ਮੈਨੂੰ ਮੈਨੂੰ ਲੱਗਦਾ ਕਿ ਹੋਣਾ ਵੀ ਨਹੀਂ ਚਾਹੀਦਾ ਕਿਉਂਕਿ ਇਹੀ ਰਵਾਨਗੀ ਜਿਹੜੀ ਉਹ ਬਣੀ ਰਹਿਣੀ ਚਾਹੀਦੀ ਆ 크리에ਟੀਵਿਟੀ ਦੇ ਵਿੱਚ ਔਰ ਜਦੋਂ ਤੁਸੀਂ ਸੈਟੀਸਫਾਈਡ ਹੋ ਗਿਆ ਉਦੋਂ ਦਾ ਠਹਿ ਠਹਿਰਾ ਤੇ ਠਹਿਰੇ ਪਾਣੀ ਜਿਹੜੇ ਉਹ ਹਮੇਸ਼ਾ ਬੁੱਸੇ ਜਾਂਦੇ ਆ ਵਹਿੰਦੇ ਪਾਣੀ ਜਿਹੜੇ ਉਹ ਤਾਜ਼ਾ ਰਹਿੰਦੇ ਆ ਤੇ ਜਿਹੜੀ ਤੁਸੀਂ ਉਮਰ ਦੀ ਗੱਲ ਕੀਤੀ ਆ ਉਹ ਤਾਂ ਇਸ ਛੋਟੀ ਜੀ ਉਮਰ 'ਚ ਬਹੁਤਾ ਕੁਝ ਕਰਨਾ ਜਿਹੜਾ ਰੋਜ਼ ਦਾ ਔਰ ਕਰਨ ਵਾਲੇ ਬਹੁਤ ਕਰ ਵੀ ਗਏ ਸ਼ਿਵ ਕੁਮਾਰ ਬਟਾਲਵੀ ਉਹ ਕਿੰਨੀ ਤੋਂ ਉਮਰ ਸੀਗੀ ਉਹਦੀ ਉਹਨੀ ਉਮਰ 'ਚ ਕਿੰਨਾ ਕੁਝ ਸ਼ਾ ਕਰ ਰੱਜ ਗਿਆ ਦਿੱਤਨਾ ਤੁਸੀਂ ਹਾਂ ਕਿਵੇਂ ਕਰਦੇ ਹੋ ਸਪਰ ਸਮਰਪਣ ਭਾਵ ਕਿੰਨਾ ਹੈ ਹਨਾ ਹਾਂ ਤੁਸੀਂ ਕਿੰਨਾ ਸਮਰਪਣ ਹੈਗਾ ਤੁਹਾਡਾ ਕਿੰਨੀ ਸਾਧਨਾ ਕਿੰਨੀ ਆ ਤੁਹਾਡੀ ਹਨਾ ਡੈਡੀਕੇਸ਼ਨ ਕਿੰਨੀ ਆ ਹੁਣ ਤੁਸੀਂ ਸਾਰੇ ਪਾਸੇ ਕੰਮ ਕਰਦੇ ਰਹੇ ਹੋ ਮੈਂ ਉਹ ਵੀ ਕਰ ਲਾਂ ਮੈਂ ਪੈਸੇ ਨਾਲ ਆ ਮੈਂ ਤਾਂ ਯਾਰ ਇੱਥੇ ਜਿਆਦਾ ਪੈਸੇ ਆ ਤੁਸੀਂ ਛੱਡ ਦੋ ਫਿਰ ਤੁਸੀਂ ਕਹੋ ਕਿ ਮੈਨੂੰ ਯਾਰ ਕੋਈ ਪੁੱਛਦਾ ਹੀ ਨਹੀਂ ਆ ਆਰਟਿਸਟ ਦਾ ਮੈਂ ਜਾਂ ਮੈਨੂੰ ਸ਼ੌਰਤ ਨਹੀਂ ਮਿਲਦੀ ਜਾਂ ਕੋਈ ਮੈਨੂੰ ਏ ਕਰਕੇ ਰਾਜ਼ੀ ਨਹੀਂ ਉਦਾਂ ਨਹੀਂ ਹੁੰਦਾ ਇਹ ਤਾਂ ਫਿਰ ਬਸ ਸਭ ਕੁਝ ਭੁਲਾ ਕੇ ਨਾ ਬਸ ਇੱਕ ਪਾਸੇ ਬੈਠ ਜਾਓ ਕਰ ਫੂਕੇ ਤਮਾਸ਼ਾ ਦੇਖਣ ਵਾਲੀ ਗੱਲ ਥੋਏ ਤੁਸੀਂ ਕੀ ਹੋਈ ਹੀ ਆ ਬਸ ਇਹ ਹਾਰ ਮੈਂ ਨਾ ਬੜੀ ਡਿਟੇਲ ਦੇ ਵਿੱਚ ਤੁਹਾਡੇ ਨਾਲ ਗੱਲ ਕਰੀ ਚਾਹੁੰਦਾ ਪਰ ਅੱਜ ਆਪਾਂ ਫਿਊਜ਼ਨ ਫੈਸਟੀਵਲ ਦੇ ਵਿੱਚ ਬੜੇ ਫਿਊਜ਼ਨ ਦਿਖਾਣੇ ਆ ਇਹਦੇ ਵਿੱਚ ਬੜੇ ਰੰਗ ਦਿਖਾਉਣੇ ਆ ਤੁਹਾਡੇ ਨਾਲ ਗੱਲ ਕਰਕੇ ਬਹੁਤ ਚੰਗਾ ਲੱਗਾ ਜੀ ਥੈਂਕ ਯੂ ਮੈਨੂੰ ਵੀ ਬਹੁਤ ਚੰਗਾ ਲੱਗਾ ਬਾਜੀ ਬੜੀ ਮਿਹਰਬਾਨੀ ਤੁਹਾਡੀ ਲਾਸਟ ਟਾਈਮ ਵੀ ਬਾਜੀ ਨੇ ਕਿਹਾ ਸੀ ਜਦੋਂ ਇੰਟਰਵਿਊ ਨੂੰ ਤੇ ਮੈਂ ਬਾਈ ਚਾਂਸ ਅਗਲੇ ਦਿਨ ਇੰਡੀਆ ਵਾਪਸ ਜਾ ਰਿਹਾ ਸੀ ਸੋ ਕੋਈ ਗੱਲ ਨਹੀਂ ਆਪਾਂ ਫੇਰ ਕਦੇ ਬੈਠਾਂਗੇ ਆਪਾਂ ਡਿਟੇਲ ਚ ਗੱਲ ਕਰਾਂਗੇ ਥੈਂਕ ਯੂ ਵੈਰੀ ਮੱਚ ਉਹ ਹੱਲਾ ਮਜ਼ਾ ਨਹੀਂ ਹੈ ਸ੍ਰੀ ਫਿਊਜ਼ਨ ਫੈਸਟੀਵਲ ਦੇ ਵਿੱਚ ਕੁਝ ਇਹੋ ਜਿਹੇ ਸਟਾਲ ਕੁਝ ਇਹੋ ਜੀਆਂ ਸੰਸਥਾਵਾਂ ਵੀ ਇੱਥੇ ਬੈਠੀਆਂ ਨੇ ਜਿਹੜੀਆਂ ਬੱਚਿਆਂ ਨੂੰ ਨੌਜਵਾਨਾਂ ਨੂੰ ਇੱਕ ਨਵੀਂ ਸੇਧ ਇਸ ਮੇਲੇ ਦੇ ਵਿੱਚ ਹੀ ਦੇਣ ਲਈ ਤਿਆਰ ਪਰ ਤਿਆਰ ਬੈਠੀਆਂ ਨੇ ਕਿਡਸ ਪਲੇ ਫਾਊਂਡੇਸ਼ਨ .com ਇਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਜਿਹੜਾ ਉਹ ਪਰੇ ਕੀਤਾ ਜਾਵੇ ਸਾਡੇ ਨਾਲ ਇਸ ਸਮੇਂ ਇਸ ਫਾਊਂਡੇਸ਼ਨ ਦੇ ਵੱਲੋਂ ਨਫੀਸ ਜੀ ਮੌਜੂਦ ਨੇ ਨਫੀਜ਼ ਜੀ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਟੀਵੀ ਪੰਜਾਬ ਤੇ ਜੀ ਆਇਆਂ ਕਹਿੰਦੇ ਆ ਥੈਂਕ ਯੂ ਸੋ ਮੀ ਥੈਂਕ ਯੂ ਨਫੀਜ਼ ਜੀ ਪਹਿਲਾਂ ਇਹ ਦੱਸ ਦਿਓ ਕਿ ਕਿਡਸ ਪਲੇ ਫਾਊਂਡੇਸ਼ਨ ਜਿਹੜੀ ਆ ਉਹ ਕੰਮ ਕਿਵੇਂ ਕਰਦੀ ਆ ਹੁਣ ਤੱਕ ਕਿੰਨੇ ਕੁ ਬੱਚੇ ਨੌਜਵਾਨ ਆ ਉਹਨਾਂ ਨੂੰ ਡਰੱਗਸ ਤੋਂ ਤੋੜ ਕੇ ਹਟਾ ਕੇ ਮੇਨਸਟ੍ਰੀਮ ਦੇ ਵਿੱਚ ਲਿਆਉਣ ਦੇ ਵਿੱਚ ਤੁਸੀਂ ਆਪਣੀ ਭੂਮਿਕਾ ਨਿਭਾਈ ਹੈ ਸੋ ਕਿਡਸ ਪਲੇ ਇਜ਼ ਅ ਨਾਨ-ਪ੍ਰੋਫਿਟ ਆਰਗੇਨਾਈਜੇਸ਼ਨ ਆ ਜਿਹੜੀ ਕੀ ਕੰਮ ਕਰਦੀ ਹੈ ਵਿਦ ਦਾ ਵੋਲੰਟੀਅਰਸ ਦਿਸ ਆਰਗੇਨਾਈਜੇਸ਼ਨ ਪੂਰੀ ਵੋਲੰਟੀਅਰ ਬੇਸਡ ਹੈ यूसी जिन्हें भी इतने बच्चे हम बैठे हेल्प कर रहे हैं एवरीबडी इज वॉलंटरिंग सम आर डूइंग फॉर द स्कूल आवर सम आर जस्ट नैचुरली कमिंग एंड वॉलंटरिंग ईयर असी किस पे काम कि कर दिया कि किस पे डिफरेंट डिफरेंट स्पोर्ट्स इवेंट ऑरगनाइज करती है डिफरेंट डिफरेंट यूथ फैसटिवल ऑरगनाइज करती है मैंटरशिप प्रोग्राम अवेलेबल ने किस पे वालों uh, असी स्कूलों में भी जाने हैं के दे, सरी देूलों में जाने उ जाकर मैंटरशिप करी दी है आफ्टर स्कूल मैटरशिप करी दी है ਉਥੇ ਆਰਟਸ ਐਂਡ ਕrafts ਦੇ ਇਵੈਂਟਸ ਆਰਗੇਨਾਈਜ਼ ਕੀਤੇ ਜਾਂਦੇ ਆ ਐਂਡ ਸਾਰੇ ਇਵੈਂਟਸ ਫ੍ਰੀ ਆਫ ਕਾਸਟ ਹੁੰਦੇ ਨੇ ਫੈਮਿਲੀਆਂ ਨੂੰ ਕੋਈ ਚਾਰਜ ਨਹੀਂ ਕੀਤਾ ਜਾਂਦਾ ਇਹ ਜਸਟ ਕਿ ਅਸੀਂ ਫੈਮਿਲੀਆਂ ਨੂੰ ਸਗੋ ਐਨਕਰੇਜ ਕਰਦੇ ਆ ਵੀ ਤੁਸੀਂ ਬੱਚਿਆਂ ਨੂੰ ਲੈ ਕੇ ਆਓ ਤੇ ਉਹਨਾਂ ਨੂੰ ਪਾਰਟਿਸਪੀਕੇਟ ਕਰਾਓ ਇਵੈਂਟਸ ਦੇ ਵਿੱਚ ਅਸੀਂ ਕਿਉਂ ਕਰਦੇ ਆ ਕਿਉਂਕਿ ਜਿਹੜੀ ਯੰਗ ਏਜ ਹੁੰਦੀ ਆ ਆਬਵੀਅਸਲੀ ਉਹ ਇਹੋ ਜੀ ਏਜ ਹੁੰਦੀ ਆ ਵੀ ਜੋ ਦੇਖਣਗੇ ਜੋ ਸੁਣਨਗੇ ਉਹਦੇ ਵੱਲ ਜ਼ਿਆਦਾ ਅਟ੍ਰੈਕਟ ਹੋਣਗੇ ਜੇ ਤੁਸੀਂ ਉਹਨਾਂ ਨੂੰ ਜ਼ਿਆਦਾ ਇੰਪੋਰਟੈਂਸ ਨਹੀਂ ਦਿਓਗੇ ਯੰਗ ਏਜ ਚੇਤ ਉਹਨਾਂ ਨੇ ਉਹਨਾਂ ਵੱਲ ਜਾਣਾ ਜਿਹੜੇ ਉਹਨਾਂ ਨੂੰ ਜ਼ਿਆਦਾ ਇੰਪੋਰਟੈਂਸ ਤੇ ਜ਼ਿਆਦਾ ਅਟਰੈਕਸ਼ਨ ਦੇਣਗੇ ਜਿੱਥੇ ਕਿ ਪੇਰੈਂਟਸ ਦੀ ਭੂਮਿਕਾ ਇਹ ਹੁੰਦੀ ਹੈ ਵੀ ਤੁਸੀਂ ਜ਼ਿਆਦਾ ਟਾਈਮ ਸਪੈਂਡ ਕਰੋ ਆਪਣੇ ਬੱਚਿਆਂ ਨਾਲ ਆਪਣੇ ਬੱਚਿਆਂ ਨੂੰ ਜ਼ਿਆਦਾ ਆਊਟਡੋਰ ਐਕਟੀਵਿਟੀਜ਼ ਕਰਾਓ ਜਿਸ ਸੀ ਉਹ ਨਹੀਂ ਕਰਦੇ ਉਹਨਾਂ ਨੇ ਉਹਨਾਂ ਵੱਲ ਅਟਰੈਕਟ ਹੋਣਾ ਵੀ ਜਿਹੜੇ ਕਿ ਉਹਨਾਂ ਨੂੰ ਜ਼ਿਆਦਾ ਟੈਨਸ਼ਨਸ ਦਿੰਦੇ ਨੇ ਵਿੱਚ ਇਸ ਕੀ ਦ ਰੋਂਗ ਪਾਰਟ ਆਫ ਦਾ ਸੋਸਾਇਟੀ ਵੀ ਜਿਹੜੇ ਕਿ ਉਹਨਾਂ ਨੂੰ ਅਟਰੈਕਟ ਡਰੱਗਸ ਹੋਗੇ ਗੈਂਗਸ ਹੋਗੇ ਜਦੋਂ ਬੱਚੇ ਉਧਰ ਜਾਂਦੇ ਆ ਉਹਨਾਂ ਨੂੰ ਵੇਖਦਾ ਵੀ ਇਹ ਮੈਨੂੰ ਜ਼ਿਆਦਾ ਇੰਪੋਰਟੈਂਸ ਦਿੰਦਾ ਹੈ ਇਹਨੇ ਕੇਅਰ ਜ਼ਿਆਦਾ ਕਰਦਾ ਹੈ ਇਮਨੁਜਾਰਾ ਹਾਈਲਾਈਟ ਕਰਦਾ ਪਿਆ ਸੋਸਾਇਟੀ ਦੇ ਵਿੱਚ ਉਹ ਉਧਰ ਅਟਰੈਕਟ ਹੋ ਜਾਂਦੇ ਉਹਨਾਂ ਦੀ ਗਲਤੀ ਨਹੀਂ ਹੁੰਦੀ ਕਿਉਂਕਿ ਆਬਵੀਅਸਲੀ ਬੱਚੇ ਕੋ ਖਾਲੀ ਕਿਤਾਬ ਨੇ ਰਾਈਟ ਜੀ ਜੋ ਉਹਨਾਂ ਤੇ ਲਿਖੀ ਜਾਓਗੇ ਇਹਨਾਂ ਨੇ ਉਹ ਬਣਿਆਣਾ ਸੋ ਕਿਡਸ ਪਲੇ ਇਹੀ ਕਰਦੀ ਹੈ ਵੀ ਡਿਫਰੈਂਟ ਇਵੈਂਟਸ ਆਰਗੇਨਾਈਜ਼ ਕਰਨਾ ਦਾ ਮਦਦ ਇਹ ਹੁੰਦਾ ਵੀ ਇਹਨਾਂ ਨੂੰ ਰੋਲ ਮਾਡਲ ਦੇਖਣ ਇੱਥੇ ਜਿਹੜੇ ਹੋਰ ਸਾਡੇ ਵੱਡੇ ਵੋਲੰਟਰੀਅਰਸ ਨੇ ਉਹਨਾਂ ਨੂੰ ਵੇਖਣ ਉਹ ਕਿਵੇਂ ਕੰਮ ਕਰਦੇ ਪਿਆ ਉਹ ਪਾਰਟ ਆਫ देयर ਲਾਈਫ ਇੱਥੇ ਆ ਕੇ ਆਦਾ ਅਲੱਗ ਸਮਾਂ ਕੱਢ ਕੇ ਵੀ ਉਹਨਾਂ ਸੋਸਾਇਟੀ ਵਿੱਚ ਆਪਣਾ ਸਮਾਂ ਦੇਣਾ ਚਾਹੁੰਦੇ ਆ ਤਾਂ ਕਿ ਬੱਚੇ ਦੇਖਣ ਉਹਦੀ ਇੰਪੋਰਟੈਂਸ ਕੀ ਹੈ ਜੇ ਮੈਂ ਇੱਕ ਬੱਚੇ ਨੂੰ ਗਾਈਡ ਕਰਦਾ ਪੈਂ ਉਹ ਫੋਰ ਸਮ ਰੀਜ਼ਨ ਇੱਕ ਸਾਈਡ ਟ੍ਰੈਕ ਤੇ ਚਲਾ ਜਾਂਦਾ ਹੈ ਦੈਟਸ ਆਲ ਲਾਈਕ ਐਸ ਅ ਕਿਡਸ ਪ੍ਰੀ ਵੀ ਵਾਂਟ ਟੂ ਡੂ ਅੱਛਾ ਨਫੀਸੀ ਇੱਕ ਚੀਜ਼ ਹੋ ਰਿਹਾ ਪੰਜਾਬ ਦੇ ਵਿੱਚ ਵੀ ਡਰੱਗਸ ਨੂੰ ਲੈ ਕੇ ਬਹੁਤ ਐਸ ਵੇਲੇ ਰੌਲਾ ਰੱਪਾ ਚੱਲਦਾ ਹੈ ਕਿ ਬੜੀ ਨਸ਼ੇ ਹੋ ਗਿਆ ਉੱਥੇ ਇੱਕ ਰੀਜ਼ਨ ਲੱਭਿਆ ਜਾਂਦਾ ਜੀ ਨੌਜਵਾਨਾਂ ਦੇ ਕੋਲ ਰੋਜ਼ਗਾਰ ਨਹੀਂ ਆ ਨੌਕਰੀ ਨਹੀਂ ਆ ਜੌਬ ਨਹੀਂ ਆ ਫਿਰ ਕਹਿੰਦੇ ਜੀ ਨੌਜਵਾਨ ਜਿਹੜੇ ਆ ਉਹ ਕਿਵਰੀ ਮੈਂਟਲੀ ਕੋਈ ਚੀਜ਼ਾਂ ਸਟ्रेस ਦੇ ਵਿੱਚ ਆਉਂਦੀਆਂ ਨੇ ਉਹਨਾਂ ਦਾ ਕਰਕੇ ਵੀ ਹੋ ਜਾਂਦਾ ਤੇ ਫਿਰ ਹੋਰ ਬੜਾ ਕੁਝ ਕਿ ਆਸ-ਪਾਸੇ ਦਾ ਮਾਹੌਲ ਜਿਹੜਾ ਜਦੋਂ ਇੱਥੇ ਆਪਾਂ ਗੱਲ ਕਰਦੇ ਆ ਇੱਥੇ ਔਰ ਉਹ ਵੀ ਛੋਟੇ ਬੱਚੇ ਸਕੂਲੀ ਬੱਚੇ ਸਕੂਲੀ ਬੱਚਿਆਂ ਦਾ ਸਿਰਫ ਇੱਕੋ ਕਾਰਨ ਇਹੀ ਹੁੰਦਾ ਹੈ ਕਿ ਉਹ ਅਟਰੈਕਟ ਹੁੰਦੇ ਆ ਉਸ ਪਾਸੇ ਵੱਲ ਨੂੰ ਤੇ ਉਹ ਡਰੱਗਸ ਦੇ ਵਿੱਚ ਚਲੇ ਜਾਂਦੇ ਜਾਂ ਇਹਦੇ ਪਿੱਛੇ ਰੀਜ਼ਨ ਤੁਹਾਨੂੰ ਕੁਝ ਹੋਰ ਵੀ ਨਜ਼ਰ ਆਉਂਦੇ ਜਿਨ੍ਹਾਂ ਨੂੰ ਮੂਲ ਰੂਪ ਦੇ ਵਿੱਚ ਪਹਿਲਾਂ ਫੜਨ ਦੀ ਲੋੜ ਆ ਤੇ ਉਹ ਅਟਰੈਕਸ਼ਨ ਵੀ ਉਹ ਘੱਟ ਸਕਦੀਆਂ ਨਸ਼ਿਆਂ ਦੇ ਪ੍ਰਤੀ ਹਾਂਜੀ ਮੇਨ ਰੀਜਨਸ ਜੋ ਅਸੀਂ ਦੇਖਦੇ ਆ ਜੋ ਪਰਸਨਲੀ ਵੀ ਜੋ ਮੇਰਾ ਕਿਉਂਕਿ ਮੈਂ ਇਸ ਫੀਲਡ ਦੇ ਵਿੱਚ ਕੰਮ ਵੀ ਕੀਤਾ ਆ ਬੱਚਿਆਂ ਨਾਲ ਆ ਯੰਗ ਬੱਚਿਆਂ ਨਾਲ ਵੀ ਕੰਮ ਕੀਤਾ ਆ ਮੇਨ ਰੀਜਨ ਅਟਰੈਕਸ਼ਨਸ ਹੁੰਦੀ ਆ ਵੀ ਪੇਰੈਂਟਸ ਦੀ ਬੱਚਾ ਨਾਲ ਕਿੰਨੀ ਕ ਐ ਇਮੋਸ਼ਨਲ ਤੌਰ ਤੇ ਵੀ ਤੇ ਫਿਜ਼ੀਕਲ ਤੌਰ ਤੇ ਵੀ ਫਿਜ਼ੀਕਲ ਈਵਨ ਥੋ ਕਿ ਜੇ ਤੁਸੀਂ ਉਹਨਾਂ ਨਾਲ ਇੱਕ ਤੁਸੀਂ ਉਹਦਾ ਹੱਥ ਫੜ ਕੇ ਉਹਨੂੰ ਕੁਐਸਚਨ ਕਰਦੇ ਹੋ ਵੀ ਹਾਂ ਵੀ ਤੁਸੀਂ ਮੈਨੂੰ ਦੱਸੋ ਤੁਸੀਂ ਇੱਕ ਇੱਕ ਟਰਸਟ ਕ੍ਰੀਏਟ ਕਰਦੇ ਹੋ ਉਹਨਾਂ ਲਈ ਵੀ ਇਫ ਇਫ ਦੇ ਆਰ ਸ਼ੇਅਰਿੰਗ ਸਮਥਿੰਗ ਟੂ ਦਾ ਪੇਰੈਂਟਸ ਪੇਰੈਂਟਸ ਹੈਸ ਟੂ ਮੇਕ ਸ਼ੁਰ ਕਿ ਉਸ ਬੱਚੇ ਨੂੰ ਉਹ ਚੀਜ਼ ਸ਼ੇਅਰ ਕਰਨ ਲਈ ਬਹੁਤ ਐਫਰਟ ਕਰਨਾ ਪੈਂਦਾ ਐ ਸਪੈਸ਼ਲੀ ਜੇ ਉਹ ਇਹੋ ਜਿਹੀ ਚੀਜ਼ ਐ ਵੀ ਜਿਹੜੀ ਉਹ ਗਲਤ ਕਰ ਚੁੱਕਿਆ ਐ ਐਂਡ THEN ਉਹ ਠੀਕ ਕਰਨਾ ਚਾਹੁੰਦਾ ਜੇ ਪੇਰੈਂਟਸ ਉਹਨੂੰ ਗਲਤ ਤਰੀਕੇ ਨਾਲ ਲੈਂਦੇ ਐ ਜੋ ਸੋਚਣ ਵੀ ਆਪਣੀ ਸਪੈਸ਼ਲੀ ਸਾਊਥ ਏਸ਼ੀਅਨ ਸੋਸਾਇਟੀ ਦੇ ਵਿੱਚ ਕੀ ਹੁੰਦਾ ਵੀ ਜੇ ਬੱਚਾ ਕੁਝ ਗਲਤ ਕਰਦਾ ਆਪਾਂ ਉਹਨੂੰ ਡਾਂਡ ਤੋਂ ਸਟਾਰਟ ਕਰਦੇ ਐ ਵੀ ਤੂੰ ਇਹ ਗਲਤ ਕੀਤਾ ਤੂੰ ਗਲਤ ਕੰਮ ਕਰ ਲਿਆ ਰੈਦਰ THEN ਲਿਸਨਿੰਗ ਟੂ देयर ਸਾਈਡ ਆਫ ਸਟੋਰੀ ਵੀ ਹਾਊ ਡਿਡ ਦੇ ਅੰਡਰਸਟੈਂਡ ਯੋਧਰ ਗਏ ਕਿਵੇਂ ਕੀ ਹੋਇਆ ਵਾਂਸ ਦ ਪੇਰੈਂਟਸ ਸਟਾਰਟ ਬੀ ਲਿਸਨਿੰਗ ਟੂ देयर ਸਟੋਰੀਜ਼ ਐਂਡ ਦੈਨ ਇਟਸ ਨੋਟ ਲਾਈਕ ਵਿਦਾਊਟ ਜਜਿੰਗ ਦੈਮ ਜੀ ਸਟਾਰਟਿੰਗ ਉਥੋਂ ਦੀ ਵੀ ਤੁਸੀਂ ਜਜ ਨਹੀਂ ਕਰਨਾ ਵੀ ਉਹ ਗਲਤ ਕਰ ਰਿਹਾ ਸਹੀ ਕਰ ਰਿਹਾ ਆਬਵੀਅਸਲੀ ਗਲਤ ਕਰ ਰਿਹਾ ਯੂ हैव ਟੂ ਗਾਈਡ ਦੈਮ ਯੂ نو ਇਟ ਕੈਨ ਜਸ ਬੀ ਯੂ نو ਫ੍ਰੀ ਨਹੀਂ ਛੜ ਸਾਦੇ ਤੁਸੀਂ ਬਟ ਕੁਝ ਕੰਟਰੋਲ ਰੱਖੋ ਐਂਡ ਦੈਨ ਟ੍ਰਾਈ ਟੂ ਲਿਸਨ ਕਿ ਉਹ ਕਹਿਣਾ ਕੀ ਚਾਹੁੰਦਾ ਹੈ ਤੁਸੀਂ ਪੇਰੈਂਟਸ ਇੱਕ ਵਾਰੀ ਉਹ ਟਰਸਟ ਬਿਲਡ ਕਰ ਲੈਣਗੇ ਐਂਡ ਦੈਨ ਥੇਰ ਇਜ਼ ਨੋ ਵੇ ਕਿ ਬੱਚਾ ਤੁਹਾਨੂੰ ਉਹ ਚੀਜ਼ ਨਹੀਂ ਸ਼ੇਅਰ ਕਰੂਗਾ ਜੋ ਲੈਟਸ ਸੇ ਕਿ ਤੁਸੀਂ ਟਰ ਬੈਂਟ ਸਿਓ ਚਿੱਤੇ ਕੰਮ ਕਰ ਸਕਦੇ ਹੋ ਪਰ ਕਿਉਂਕਿ ਤੁਸੀਂ ਉਹ ਟਰਸਟ ਬਿਲਡ ਨਹੀਂ ਕਰ ਪਾ ਰਹੇ ਬੱਚਿਆਂ ਨਾਲ ਉਹ ਤੁਹਾਨੂੰ ਮਾੜੀ ਮੋੜੀ ਚੀਜ਼ਾਂ ਦੱਸ ਰਿਹਾ ਬਟ ਸਮਥਿੰਗ ਵਿਚ ਇੰਪੈਕਟਿੰਗ देम ਉਹ ਤੁਹਾਨੂੰ ਸ਼ੇਅਰ ਨਹੀਂ ਕਰ ਰਿਹਾ ਫਿਰ ਵਾਂਸ ਦੇ ਗੈਟ ਇਨ ਟੂ ਸਮਥਿੰਗ ਰੋਂਗ ਉਹਨਾਂ ਨੂੰ ਇਹ ਲੱਗੂਗਾ ਵੀ ਜੇ ਮੈਂ ਕਰੇ ਦੱਸਿਆ ਘਰ ਦੇ ਤਾਂ ਵੀ ਗਾਲਾਂ ਪੈਣੀਆਂ ਤੇ ਘਰ ਦੇ ਘਰ ਦੇ ਨੂੰ ਵੀ ਕਲੀਅਰ ਹੁੰਦਾ ਵੀ ਸੋਸਾਇਟੀ ਫੇਅਰ ਹੁੰਦਾ ਉਹਨਾਂ ਨੇ ਇਹ ਲਾਦ ਵੀ ਜੇ ਅਸੀਂ ਇਹਨਾਂ ਨੂੰ ਕੋਈ ਇਲਾਜ ਕਰਵਾ ਲਿਆ ਜਾਂ ਕਿਸੇ ਨੂੰ ਕਿਸ ਕੋਲੇ ਨੂੰ ਇਹਨੂੰ ਗਾਈਡੈਂਸ ਲਈ ਲੋਕਾਂ ਨੂੰ ਪਤਾ ਲੱਗੂ ਕਿ ਲੋਕੀ ਕਹਣਗੇ ਸਾਡਾ ਜੋ ਆਕੇ ਹੋ ਜਾਇਆ ਸਾਡਾ ਗਲਤ ਚੀਜ਼ਾਂ ਚ ਪੈ ਗਿਆ ਬਸ ਇਟਸ ਇਟਸ ਨੋਟ ਦੈਟ ਸੋਸਾਇਟੀ ਸੋਸਾਇਟੀ ਟੇਕਰ ਕਰ ਰਹੀ ਹੈ ਉਹ ਕਿ ਤੁਸੀਂ ਆਪਣੇ ਬੱਚੇ ਦੀ ਟੇਕਰ ਕਰ ਰਹੇ ਹੋ ਜੀ ਤੁਸੀਂ ਆਪਦੇ ਬੱਚੇ ਵੱਲ ਧਿਆਨ ਦੇ ਰਹੇ ਹੋ ਵੀ ਬੱਚਾ ਜੀ ਤੁਹ ਕੁਝ ਚੀਜ਼ ਦੱਸ ਰਿਹਾ ਨੋਟ ਈਵਨ ਮੈਂ ਥਿੰਕਿੰਗ ਅਬਾਊਟ ਕਿ ਸੋਸਾਇਟੀ ਕੀ ਕਹੂਗੀ ਤੁਹਾਨੂੰ ਇਹ ਮੇਕ ਸ਼ੁਰ ਕਰਨਾ ਪੈਣਾ ਵੀ ਤੁਸੀਂ ਪਹਿਲੇ ਬੱਚੇ ਨੂੰ ਲਿਸਨ ਕਰੋ ਸੁਣੋ ਕੀ ਕਹਿਣਾ ਚਾਹੁੰਦਾ ਹੋ ਉਹਦੀ ਕਨਸਰਨਸ ਨੂੰ ਜਾਨੋ ਜਦ ਜਿਹੜੀ ਕੰਸਨ ਉਹਦੇ ਉਹਦੇ ਪੱਖ ਵੱਲੋਂ ਦੇਖਣ ਲੱਗ ਜਾਓਗੇ ਫਿਰ ਆਈ ਥਿੰਕ ਕਿ ਉਹ ٹرسٹ ਬਿਲਡ ਹੋਊਗਾ ਤੇ ਉਹ ਬੱਚੋ ਚੀਜ਼ ਚ ਨਹੀਂ ਜਾਊਗਾ ਉਸ ਨੂੰ ਸ਼ੇਅਰ ਕਰ ਪਾਊਗਾ ਵੇਰ ਐਜ਼ ਕਿ ਤੁਸੀਂ ਇੰਡੀਆ ਚ ਦੇਖੋਗੇ ਵੀ ਜੇ ਕੋਈ ਬੱਚਾ ਜਾਂ ਫਿਰ ਕੋਈ ਵੀ ਅਡਲਟ ਵੀ ਇਹ ਚੀਜ਼ ਚ ਪੈਂਦਾ ਆਪਾਂ ਉਹਦੀ ਗਲਤੀ ਕਹਿੰਦੇ ਆ ਹਮ ਯੈਸ ਉਹਦੀ ਗਲਤੀ ਹੁੰਦੀ ਹੈ ਉਹਦੀ ਗਲਤੀ ਐਜ਼ ਅ ਡਿਸੀਜਨ ਹੁੰਦੀ ਹੈ ਵੀ ਉਹਨੇ ਗਲਤ ਡਿਸੀਜਨ ਲੈ ਲਿਆ ਬਟ ਦੈਨ ਇਟਸ ਯੂ ਹੋ ਗਨਾਂ ਬੀ ਹੈਲਪਿੰਗ ਦਮ ਰਾਈਟ ਤੁਸੀਂ ਇਹ ਨਹੀਂ ਕਹਿੰਦੇ ਸਰ ਹਉਮ ਨਹੀਂ ਗਲਤੀ ਕਰ ਲਈ ਤੇ ਹੁਣ ਛੱਡ ਦਿਓ ਬਈ ਕੋਈ ਹੁੰਦਾ ਨਾ ਉਹਦੀ ਉਮਰ ਵੀ ਉਹ ਹੁੰਦੀ ਆ ਕਿ ਉਹ ਡਿਸੀਜਨ ਉਹ ਗਲਤ ਹੈ ਜਾਂ ਠੀਕ ਹੈ ਕਿਹਵਰੀ ਉਹਨੂੰ ਜੱਜ ਨਹੀਂ ਕਰ ਪਾਉਂਦਾ ਤੁਸੀਂ ਉਹਨੂੰ ਦੱਸ ਸਕਦੇ ਕਿ ਇਹ ਡਿਸੀਜਨ ਗਲਤ ਹੈ ਇਹ ਠੀਕ ਹੈ ਔਰ ਉਹ ਉਦੋਂ ਦੱਸ ਪਾਉਗੇ ਜਦੋਂ ਤੁਹਾਡਾ ਵਿਸ਼ਵਾਸ ਉਹਦੇ ਨਾਲ ਬਣੇਗਾ ਕਿ ਜਦੋਂ ਤੁਸੀਂ ਉਹਨੂੰ ਬਿਲਡ ਕਰ ਲਓਗੇ ਕਿ ਹਾਂ ਭਈ ਮੇਰੇ ਪੇਰੈਂਟਸ ਜੇ ਦੱਸ ਰਿਹਾ ਤਾਂ ਬਿਲਕੁਲ درست ਦੱਸ ਰਿਹਾ ਮੈਨੂੰ ਗਲਤ ਨਹੀਂ ਗਾਈਡ ਕਰ ਰਿਹਾ ਔਰ ਇਧਰ ਲਈ ਸਭ ਤੋਂ ਵੱਡੀ ਗੱਲ ਇਹ ਹੈ ਕਿ ਬਾਉਂਡਿੰਗ ਜਿਹੜੀ ਆ ਤੁਹਾਡੀ ਫੈਮਿਲੀ ਦੀ ਬਾਉਂਡਿੰਗ ਜਿਹੜੀ ਆ ਉਹ ਬੱਚੇ ਨਾਲ ਹੋਣੀ ਬਹੁਤ ਜ਼ਰੂਰੀ ਹੈ ਤਾਂ ਸਾਰੀਆਂ ਚੀਜ਼ਾਂ ਠੀਕ ਹੋ ਸਕਦੀਆਂ ਉਹ ਪਹਿਲਾ ਤੇ ਮੇਨ ਮੇਨ ਸਟੈਪ ਹੁੰਦਾ ਤੁਸੀਂ ਕਿਸੇ ਬੱਚੇ ਨਾਲ ਆਪ ਦਾ ਸਕੂਲਾਂ 'ਚ ਕੰਮ ਕਰਦੇ ਆ ਪੇਰੈਂਟਸ ਆਉਂਦੇ ਆ ਤੇ ਬੱਚਾ ਸਾਡੇ ਕੋਲ ਛੱਡ ਕੇ ਜਾਂਦੇ ਆ ਸੋ ਅਸੀਂ ਪੇਰੈਂਟਸ ਨਾਲ ਪਹਿਲਾਂ 2 ਦਿਨ ਕੰਮ ਕਰਦੇ ਆ ਇਨ ਦਾ ਇਨ ਦਾ ਫੀਲਡ ਤਾਂ ਕਿ ਬੱਚਾ ਜੋ ਦੇਖੇ ਵੀ ਮੇਰਾ ਪੇਰੈਂਟਸ ਇਸ ਬੰਦੇ ਨਾਲ ਹੈਗਾ which means ਕਿ ਪੇਰੈਂਟਸ ਉਸ ਬੰਦੇ ਤੇ ٹرسٹ ਕਰ ਰਿਹਾ ਹੈ ਸੋ ਇਵੈਨਚੁਅਲੀ ਬੱਚਾ ਤੁਹਾਡੇ ਤੇ ٹرسٹ ਕਰਨਾ ਸਟਾਰਟ ਕਰਦਾ ਹੈ ਥਿਸ ਇਸ ਅ ਪਾਰਟ ਆਫ ਅ ਪ੍ਰੋਸੈਸ ਸਾਈਕੋਲੋਜੀਕਲੀ ਇਦਾਂ ਕੰਮ ਕਰਦੀ ਹੈ ਜੀ ਬਦਨ ਜਦੋਂ ਵੱਡੇ ਹੋ ਜਾਂਦੇ ਆ ਆਪਣਾ ਇਹ ਲਾਦਾ ਹੁਣ ਤਾਂ ਵੱਡਾ ਹੈ ਹੁਣ ਤਾਂ ਸਹੀ ਆਪੇ ਦੇਖੂਗਾ ਪਰ ਇਦਾਂ ਨਹੀਂ ਹੁੰਦਾ ਬੱਚਾ ਇਸ ਸਟਿਲ ਗੋਇੰਬੀ ਚਾਈਲਡ until he start making a good decisions hmm. or, or independent decisions jo tak tusin ton lagda ve nahi you still have to guide them you still have to be on their back ki nahi agar is something wrong okay give them a chance to do it par jo ton laguga bhi nahi galat pase ho rya utthe tusin unna de baa phad ke fir kehna listen bhi you know hmm. this, is, this is something wrong we can apai hi cheez kise hor tareeke naal kar sakde haan bilkul bahut bahut behtar gal kahi main kehte padhiya si satra ke ਮੇਲੇ ਵਿੱਚ ਭਟਕੇ ਹੁੰਦੇ ਤਾਂ ਕੋਈ ਘਰ ਪਹੁੰਚਾ ਜਾਂਦਾ ਅਸੀਂ ਤਾਂ ਘਰ ਦੀ ਗਵਾਚਿਆਂ ਕਿਵੇਂ ਠੋੜ ਠਿਕਾਣੇ ਆਵਾਂਗੇ ਜੇ ਫੈਮਿਲੀ ਵੱਲੋਂ ਸਪੋਰਟ ਨਹੀਂ ਮਿਲਦੀ ਤਾਂ ਮੈਨੂੰ ਲੱਗਦਾ ਕਿ ਬਾਹਰੋਂ ਵੀ ਤੇ ਚੀਜ਼ਾਂ ਜਿਹੜੀਆਂ ਮਿਲਣੀਆਂ ਉਹ ਮਿਲੀਆਂ ਹੁੰਦੀਆਂ ਨਫੀਸ ਜੀ ਬੜੀ ਨਿਫਾਸਤ ਦੇ ਨਾਲ ਤੁਸੀਂ ਗੱਲਬਾਤ ਕੀਤੀ ਆ ਔਰ ਸਾਰੀ ਗੱਲ ਜਿਹੜੀ ਆ ਉਹ ਦੱਸੀ ਆ ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ ਥੈਂਕ ਯੂ ਸੋ ਮਚ ਥੈਂਕ ਯੂ